ਸਤਿ ਸ੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਟਰੱਕ ਦੇ ਵਿੱਚ ਭੂਤ ਆ ਗਿਆ, ਭੂਤ ਟਰੱਕ ਚਲਾ ਰਿਹਾ ਹੈ। ਲੋਕਾਂ ਦੇ ਵੱਲੋਂ ਰੌਲਾ ਪਾ ਪਾ ਕੇ ਇਹ ਸਭ ਕੁਝ ਕਿਹਾ ਜਾ ਰਿਹਾ। ਦੱਸ ਦਈਏ ਕਿ ਇੱਕ ਟਰੱਕ ਹੈ ਬਿਨਾਂ ਡਰਾਈਵਰ ਤੇ ਢਾਬੇ ਵੱਲ ਨੂੰ ਸਿੱਧਾ ਹੋ ਗਿਆ। ਢਾਬੇ ਦੇ ਬੈਠੇ ਲੋਕ ਉਸ ਟਰੱਕ ਨੂੰ ਦੇਖ ਕੇ ਡਰ ਗਏ ਕਿ ਇਸ ਟਰੱਕ ਦੇ ਵਿੱਚ ਡਰਾਈਵਰ ਨਹੀਂ ਹੈ, ਕਿ ਕੋਈ ਇਸ ਨੂੰ ਭੂਤ ਚਲਾ ਰਿਹਾ। ਲੋਕਾਂ ਦੇ ਇੱਕਦਮ ਜਿਹੜਾ ਰੌਲਾ ਪਾਣਾ ਸ਼ੁਰੂ ਕਰ ਦਿੱਤਾ। ਇਹ ਸਾਰਾ ਵਾਕਿਆ ਕਿਸ ਤਰ੍ਹਾਂ ਹੋਇਆ, ਅਸੀਂ ਤੁਹਾਨੂੰ ਦੱਸਦੇ ਹਾਂ। ਜਿਹੜਾ ਟਰੱਕ ਹੈ ਉਸ ਨੂੰ ਛੋਟੇ ਗੇਅਰ ਦੇ ਵਿੱਚ ਖੜਾ ਕੀਤਾ ਹੋਇਆ ਸੀ। ਕਈ ਵਾਰ ਕੀ ਹੁੰਦਾ, ਡਰਾਈਵਰ ਹੈ ਟਰੱਕ ਨੂੰ ਖੜਾ ਕਰ ਦਿੰਦਾ ਰੋਡ ਤੇ, ਹੈਂਡ ਬ੍ਰੇਕ ਹੈ ਜਿਹੜੀ ਨਹੀਂ ਸਿੱਟਦਾ। ਟਰੱਕ ਕਈ ਵਾਰ ਛੋਟੇ ਗੇਅਰ ਦੇ ਵਿੱਚ ਹੁੰਦਾ, ਕਿਤੇ ਤਾਰ ਜਿਹੜੀ ਸਪਾਰਕ ਕਰ ਗਈ, ਜਿਸ ਤੋਂ ਬਾਅਦ ਉਸ ਦੀ ਸੈਲਫ ਹੈ ਜਿਹੜੀ ਆਪਣੇ ਆਪ ਵੱਜ ਜਾਂਦੀ ਹੈ। ਸਪਾਰਕਿੰਗ ਹੋਣ ਤੋਂ ਬਾਅਦ ਸੈਲਫ ਵੱਜਦੀ ਹੈ ਤਾਂ ਟਰੱਕ ਬੰਦ ਨਹੀਂ ਹੁੰਦਾ, ਤਾਂ ਸਿੱਧਾ ਹੀ ਜਿਹੜਾ ਉਹ ਢਾਬੇ ਵੱਲੋਂ ਹੋ ਜਾਂਦਾ ਹੈ। ਤਾਂ ਢਾਬੇ ਤੇ ਬੈਠੇ ਜਿਹੜੇ ਲੋਕ ਹੁੰਦੇ ਨੇ ਉਹ ਡਰ ਜਾਂਦੇ ਨੇ ਕਿ ਟਰੱਕ ਦੇ ਵਿੱਚ ਡਰਾਈਵਰ ਨਹੀਂ ਹੈ, ਕਿ ਕਿਤੇ ਭੂਤ ਤਾਂ ਨਹੀਂ ਟਰੱਕ ਚਲਾ ਰਿਹਾ, ਕੌਣ ਚਲਾ ਰਿਹਾ ਟਰੱਕ ਨੂੰ। ਤਾਂ ਲੋਕ ਹੈ ਜਿਹੜੇ ਉਹਨਾਂ ਦੇ ਵੱਲੋਂ ਭੱਜ ਕੇ ਜਾਨ ਬਚਾਈ ਜਾਂਦੀ ਹੈ। ਜਲੰਧਰ ਅੰਮ੍ਰਿਤਸਰ ਹਾਈਵੇ ਦੀ ਇਹ ਸਾਰੀ ਘਟਨਾ ਹੈ, ਜਿੱਥੇ ਇੱਕ ਟਰੱਕ ਬਿਨਾਂ ਡਰਾਈਵਰ ਤੋਂ ਜਿਹੜਾ ਹੈ ਚੱਲਦਾ ਹੋਇਆ ਦਿਖਾਈ ਦਿੱਤਾ। ਉਸ ਟਰੱਕ ਦੇ ਵੱਲੋਂ ਸਕੂਟਰੀ ਤੇ ਸਾਈਕਲ ਨੂੰ ਦਰੜ ਕੇ ਢਾਬੇ ਦੇ ਵਿੱਚ ਜਾ ਕੇ ਰੁਕਿਆ ਉਹ ਟਰੱਕ। ਟਰੱਕ ਦੇ ਥੱਲੇ ਆਉਣ ਤੋਂ ਜਿਹੜੇ ਲੋਕ ਸੀ ਉੱਥੇ ਰੋਟੀ ਖਾ ਰਹੇ ਸੀ ਢਾਬੇ ਤੇ, ਉਹ ਬਾਲ-ਬਾਲ ਬਚੇ ਨੇ। ਟਰੱਕ ਦੀ ਅਕਸਰ ਕਈ ਵਾਰ ਸਪਾਰਕਿੰਗ ਹੋਣ ਦੇ ਨਾਲ ਇਸ ਤਰ੍ਹਾਂ ਦੀ ਜਿਹੜੀਆਂ ਵਾਰਦਾਤਾਂ ਆਮ ਹੀ ਹੋ ਜਾਂਦੀਆਂ ਨੇ। ਕੋਈ ਭੂਤ ਨਹੀਂ, ਕੋਈ ਕਿਸੇ ਤਰ੍ਹਾਂ ਦੇ ਇਹ ਜਾਦੂ ਨਹੀਂ ਹੈ, ਸਿਰਫ ਟਰੱਕ ਦੇ ਵਿੱਚ ਇਹ ਜਿਹੜੀ ਸੈਲਫ ਹੈ ਆਪਣੇ ਆਪ ਵੱਜ ਗਿਆ। ਸੈਲਫ ਤਾਂ ਵੱਜ ਗਈ ਕਿਉਂਕਿ ਟਰੱਕ ਦੇ ਵਿੱਚ ਕਈ ਵਾਰ ਤਾਰਾਂ ਸਪਰਕ ਕਰ ਜਾਂਦੇ ਨੇ। ਇੱਕ ਗਰਮੀ ਬਹੁਤ ਹੈ, ਦੂਜੀ ਗੱਲ ਹੈ ਟਰੱਕ ਦੀ ਜਿਹੜੀ ਹੈਂਡ ਬ੍ਰੇਕ ਨਹੀਂ ਲੱਗੀ ਹੋਈ ਸੀ, ਜਿਸ ਦੇ ਕਾਰਨ ਇਹ ਸਾਰਾ ਵਾਕਿਆ ਹੋਇਆ। ਤਾਂ ਵਾਕਿਆ ਦੇਖ ਕੇ ਲੋਕਾਂ ਨੇ ਵੱਲੋਂ ਇਹ ਕਹਿਣਾ ਸ਼ੁਰੂ ਕਰ ਦਿੱਤਾ, ਟਰੱਕ 'ਚ ਭੂਤ ਆ ਗਿਆ, ਟਰੱਕ ਭੂਤ ਚਲਾ ਰਿਹਾ ਹੈ, ਕਿ ਇਹ ਕੀ ਹੋ ਗਿਆ, ਇਹ ਚਮਤਕਾਰ ਹੋ ਗਿਆ। ਕੋਈ ਚਮਤਕਾਰ ਨਹੀਂ, ਕੋਈ ਕਿਸੇ ਤਰ੍ਹਾਂ ਦੀ ਜਿਹੜੀ ਅੰਧ ਵਿਸ਼ਵਾਸ ਵਾਲੀ ਗੱਲ ਨਹੀਂ ਹੈਗੀ। ਅੰਧ ਵਿਸ਼ਵਾਸ ਤੋਂ ਦੂਰ ਰਹਿਣਾ ਚਾਹੀਦਾ, ਬਚਣਾ ਚਾਹੀਦਾ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਉਹ ਆਮ ਹੋ ਜਾਂਦੀਆਂ ਨੇ। ਪਰ ਇਸ ਟਰੱਕ ਨੂੰ ਜਿਹੜਾ ਮੌਕੇ ਤੇ ਉੱਥੇ ਰੋਕ ਦਿੱਤਾ ਗਿਆ, ਡਰਾਈਵਰ ਨੂੰ ਲੱਭਿਆ ਗਿਆ, ਡਰਾਈਵਰ ਨੂੰ ਲੱਭ ਕੇ ਟਰੱਕ ਨੂੰ ਸਾਈਡ ਤੇ ਕਰਵਾਇਆ ਗਿਆ। ਮੌਕੇ ਤੇ ਐਸਐਸਐਫ ਸੜਕ ਸੁਰੱਖਿਆ ਫੋਰਸ ਹੈ ਜਿਹੜੀ ਉਹ ਮੌਕੇ ਤੇ ਪਹੁੰਚ ਗਈ ਸੀ। ਤਾਂ ਦੇਖੋ ਕਿਸ ਤਰ੍ਹਾਂ ਨਾਲ ਇਸ ਟਰੱਕ ਦੇ ਵੱਲੋਂ ਲੋਕਾਂ ਨੂੰ ਡਰਾ ਦਿੱਤਾ ਗਿਆ। ਜਦੋਂ ਇਸ ਦੀ ਜਿਹੜੀ ਹੈ ਤਾਰ ਆ ਉਹ ਸਪਾਰਕ ਹੋਈ, ਸਪਾਰਕ ਹੋਣ ਤੋਂ ਬਾਅਦ ਵਿੱਚ ਇਸ ਦੀ ਸੈਲਫ ਵੱਜੀ ਤਾਂ ਟਰੱਕ ਆਪਣੇ ਆਪ ਸਟਾਰਟ ਹੋ ਕੇ ਢਾਬੇ ਵੱਲੋਂ ਸਿੱਧਾ ਹੋ ਗਿਆ। ਕਿਸ ਤਰ੍ਹਾਂ ਇਹ ਸਾਰਾ ਵਾਕਿਆ ਹੋਇਆ, ਆਓ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਹਾਂ। ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਹਾਂਜੀ ਬਾਈ, ਕੀ ਹੈਗਾ ਮਾਮਲਾ?
ਮਾਮਲਾ ਇੱਦਾਂ ਭਾਜੀ ਵੀ ਇਹ ਟਰੱਕ ਦੇ ਵਿੱਚ ਜਿਹੜਾ ਡਰਾਈਵਰ ਸੀ ਉਹ ਕਿਤੇ ਕੰਮ ਗਿਆ ਸੀ, ਵਿੱਚ ਚਾਬੀ ਛੱਡ ਗਿਆ, ਸੁੱਚ ਔਨ ਸੀ ਕਿਤੇ, ਆਟੋਮੈਟਿਕ ਗੱਡੀ ਸਟਾਰਟ ਹੋ ਗਈ ਆਪਣੇ ਆਪ ਹੀ ਤੇ ਚੱਲ ਕੇ ਢਾਬੇ ਦੇ ਵਿੱਚ ਬੰਦੇ ਦੇ ਦਿੱਤੀ ਥੱਲੇ, ਨਾਲ ਐਕਟਿਵਾ ਥੱਲੇ ਦੇ ਦਿੱਤੀ ਆ। ਗੱਡੀ ਅੱਗੇ ਪਿੱਛੇ ਤਿੰਨ ਚਾਰ ਵਾਰੀ ਅੱਗੇ ਪਿੱਛੇ ਹੋਈ ਆ, ਇੱਟਾਂ ਲਾਈਆਂ ਸਾਰੇ ਨੇ ਅਸੀਂ ਰਲ ਕੇ ਤੇ ਤਾਂ ਜਾ ਕੇ ਗੱਡੀ ਕਿਤੇ ਕੰਟਰੋਲ ਹੋਈ ਹੈ।
ਤੇ ਭਾਈ ਢਾਬਾ ਖੁੱਲ੍ਹਾ ਸੀਗਾ ਉਦੋਂ ਇਹ?
ਢਾਬਾ ਖੁੱਲ੍ਹਾ ਸੀ, ਜਿਹੜੇ ਕਸਟਮਰ ਰੋਟੀ ਖਾ ਰਹੇ ਸੀ ਉੱਥੇ, ਉਹਨਾਂ ਦੇ ਵਿੱਚ ਐਕਟਿਵਾ ਤੇ ਸਾਈਕਲ ਵਿੱਚ ਆ ਗਈਆਂ।
ਤੇ ਕੋਈ ਨੁਕਸਾਨ ਤਾਂ ਨਹੀਂ ਬਾਈ, ਜਾਨੀ ਨੁਕਸਾਨ?
ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਡਰਾਈਵਰ ਵਿੱਚੋਂ ਫੋਨ ਕੀਤਾ, ਡਰਾਈਵਰ ਵਿੱਚ ਹੈ ਨਹੀਂ ਸੀ। ਹੁਣ ਜਦ ਪਤਾ ਲੱਗਾ ਵੀ ਇੱਦਾਂ ਦਾ ਕਰਕੇ ਕੰਮ ਹੋ ਗਿਆ, ਡਰਾਈਵਰ ਕਹਿੰਦਾ ਮੈਂ ਨਹੀਂ ਆਉਣਾ, ਮੇਰੇ ਮਾਲਕ ਆਉਣਗੇ ਜੀ।
ਸਤਿ ਸ੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਰੱਕ ਦੇ ਵਿੱਚ ਭੂਤ ਆ ਗਿਆ। ਭੂਤ ਟਰੱਕ ਚਲਾ ਰਿਹਾ ਹੈ। ਲੋਕਾਂ ਦੇ ਵੱਲੋਂ ਰੌਲਾ ਪਾ ਪਾ ਕੇ ਇਹ ਸਭ ਕੁਝ ਕਿਹਾ ਜਾ ਰਿਹਾ। ਦੱਸ ਦਈਏ ਕਿ ਇੱਕ ਟਰੱਕ ਹੈ ਬਿਨਾਂ ਡਰਾਈਵਰ ਤੇ ਢਾਬੇ ਵੱਲ ਨੂੰ ਸਿੱਧਾ ਹੋ ਗਿਆ। ਢਾਬੇ ਦੇ ਬੈਠੇ ਲੋਕ ਉਸ ਟਰੱਕ ਨੂੰ ਦੇਖ ਕੇ ਡਰ ਗਏ ਕਿ ਇਸ ਟਰੱਕ ਦੇ ਵਿੱਚ ਡਰਾਈਵਰ ਨਹੀਂ ਹੈ ਕਿ ਕੋਈ ਇਸ ਨੂੰ ਭੂਤ ਚਲਾ ਰਿਹਾ। ਲੋਕਾਂ ਦੇ ਇੱਕਦਮ ਜਿਹੜਾ ਰੌਲਾ ਪਾਣਾ ਸ਼ੁਰੂ ਕਰ ਦਿੱਤਾ। ਇਹ ਸਾਰਾ ਵਾਕਿਆ ਕਿਸ ਤਰ੍ਹਾਂ ਹੋਇਆ, ਅਸੀਂ ਤੁਹਾਨੂੰ ਦੱਸਦੇ ਹਾਂ। ਜਿਹੜਾ ਟਰੱਕ ਹੈ ਉਸ ਨੂੰ ਛੋਟੇ ਗੇਅਰ ਦੇ ਵਿੱਚ ਖੜਾ ਕੀਤਾ ਹੋਇਆ ਸੀ। ਕਈ ਵਾਰ ਕੀ ਹੁੰਦਾ, ਡਰਾਈਵਰ ਹੈ ਟਰੱਕ ਨੂੰ ਖੜਾ ਕਰ ਦਿੰਦਾ ਰੋਡ ਤੇ, ਹੈਂਡ ਬ੍ਰੇਕ ਹੈ ਜਿਹੜੀ ਨਹੀਂ ਸਿੱਟਦਾ। ਟਰੱਕ ਕਈ ਵਾਰ ਛੋਟੇ ਗੇਅਰ ਦੇ ਵਿੱਚ ਹੁੰਦਾ, ਕਿਤੇ ਤਾਰ ਜਿਹੜੀ ਸਪਾਰਕ ਕਰ ਗਈ, ਜਿਸ ਤੋਂ ਬਾਅਦ ਉਸ ਦੀ ਸੈਲਫ ਹੈ ਜਿਹੜੀ ਆਪਣੇ ਆਪ ਵੱਜ ਜਾਂਦੀ ਹੈ। ਸਪਾਰਕਿੰਗ ਹੋਣ ਤੋਂ ਬਾਅਦ ਸੈਲਫ ਵੱਜਦੀ ਹੈ ਤਾਂ ਟਰੱਕ ਬੰਦ ਨਹੀਂ ਹੁੰਦਾ, ਤਾਂ ਸਿੱਧਾ ਹੀ ਜਿਹੜਾ ਉਹ ਢਾਬੇ ਵੱਲੋਂ ਹੋ ਜਾਂਦਾ ਹੈ। ਤਾਂ ਢਾਬੇ ਤੇ ਬੈਠੇ ਜਿਹੜੇ ਲੋਕ ਹੁੰਦੇ ਨੇ ਉਹ ਡਰ ਜਾਂਦੇ ਨੇ ਕਿ ਟਰੱਕ ਦੇ ਵਿੱਚ ਡਰਾਈਵਰ ਨਹੀਂ ਹੈ, ਕਿ ਕਿਤੇ ਭੂਤ ਤਾਂ ਨਹੀਂ ਟਰੱਕ ਚਲਾ ਰਿਹਾ, ਕੌਣ ਚਲਾ ਰਿਹਾ ਟਰੱਕ ਨੂੰ। ਤਾਂ ਲੋਕ ਹੈ ਜਿਹੜੇ ਉਹਨਾਂ ਦੇ ਵੱਲੋਂ ਭੱਜ ਕੇ ਜਾਨ ਬਚਾਈ ਜਾਂਦੀ ਹੈ। ਜਲੰਧਰ ਅੰਮ੍ਰਿਤਸਰ ਹਾਈਵੇ ਦੀ ਇਹ ਸਾਰੀ ਘਟਨਾ ਹੈ, ਜਿੱਥੇ ਇੱਕ ਟਰੱਕ ਬਿਨਾਂ ਡਰਾਈਵਰ ਤੋਂ ਜਿਹੜਾ ਹੈ ਚੱਲਦਾ ਹੋਇਆ ਦਿਖਾਈ ਦਿੱਤਾ। ਉਸ ਟਰੱਕ ਦੇ ਵੱਲੋਂ ਸਕੂਟਰੀ ਤੇ ਸਾਈਕਲ ਨੂੰ ਦਰੜ ਕੇ ਢਾਬੇ ਦੇ ਵਿੱਚ ਜਾ ਕੇ ਰੁਕਿਆ ਉਹ ਟਰੱਕ। ਟਰੱਕ ਦੇ ਥੱਲੇ ਆਉਣ ਤੋਂ ਜਿਹੜੇ ਲੋਕ ਸੀ ਉੱਥੇ ਰੋਟੀ ਖਾ ਰਹੇ ਸੀ ਢਾਬੇ ਤੇ, ਉਹ ਬਾਲ-ਬਾਲ ਬਚੇ ਨੇ। ਟਰੱਕ ਦੀ ਅਕਸਰ ਕਈ ਵਾਰ ਸਪਾਰਕਿੰਗ ਹੋਣ ਦੇ ਨਾਲ ਇਸ ਤਰ੍ਹਾਂ ਦੀ ਜਿਹੜੀਆਂ ਵਾਰਦਾਤਾਂ ਆਮ ਹੀ ਹੋ ਜਾਂਦੀਆਂ ਨੇ। ਕੋਈ ਭੂਤ ਨਹੀਂ, ਕੋਈ ਕਿਸੇ ਤਰ੍ਹਾਂ ਦੇ ਇਹ ਜਾਦੂ ਨਹੀਂ ਹੈ। ਸਿਰਫ ਟਰੱਕ ਦੇ ਵਿੱਚ ਇਹ ਜਿਹੜੀ ਸੈਲਫ ਹੈ ਆਪਣੇ ਆਪ ਵੱਜ ਗਿਆ। ਸੈਲਫ ਤਾਂ ਵੱਜ ਗਈ ਕਿਉਂਕਿ ਟਰੱਕ ਦੇ ਵਿੱਚ ਕਈ ਵਾਰ ਤਾਰਾਂ ਸਪਰਕ ਕਰ ਜਾਂਦੇ ਨੇ। ਇੱਕ ਗਰਮੀ ਬਹੁਤ ਹੈ, ਦੂਜੀ ਗੱਲ ਹੈ ਟਰੱਕ ਦੀ ਜਿਹੜੀ ਹੈਂਡ ਬ੍ਰੇਕ ਨਹੀਂ ਲੱਗੀ ਹੋਈ ਸੀ, ਜਿਸ ਦੇ ਕਾਰਨ ਇਹ ਸਾਰਾ ਵਾਕਿਆ ਹੋਇਆ। ਤਾਂ ਵਾਕਿਆ ਦੇਖ ਕੇ ਲੋਕਾਂ ਨੇ ਵੱਲੋਂ ਇਹ ਕਹਿਣਾ ਸ਼ੁਰੂ ਕਰ ਦਿੱਤਾ ਟਰੱਕ 'ਚ ਭੂਤ ਆ ਗਿਆ, ਟਰੱਕ ਭੂਤ ਚਲਾ ਰਿਹਾ ਹੈ, ਕਿ ਇਹ ਕੀ ਹੋ ਗਿਆ, ਇਹ ਚਮਤਕਾਰ ਹੋ ਗਿਆ। ਕੋਈ ਚਮਤਕਾਰ ਨਹੀਂ, ਕੋਈ ਕਿਸੇ ਤਰ੍ਹਾਂ ਦੀ ਜਿਹੜੀ ਅੰਧ ਵਿਸ਼ਵਾਸ ਵਾਲੀ ਗੱਲ ਨਹੀਂ ਹੈਗੀ। ਅੰਧ ਵਿਸ਼ਵਾਸ ਤੋਂ ਦੂਰ ਰਹਿਣਾ ਚਾਹੀਦਾ, ਬਚਣਾ ਚਾਹੀਦਾ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਉਹ ਆਮ ਹੋ ਜਾਂਦੀਆਂ ਨੇ। ਪਰ ਇਸ ਟਰੱਕ ਨੂੰ ਜਿਹੜਾ ਮੌਕੇ ਤੇ ਉੱਥੇ ਰੋਕ ਦਿੱਤਾ ਗਿਆ, ਡਰਾਈਵਰ ਨੂੰ ਲੱਭਿਆ ਗਿਆ, ਡਰਾਈਵਰ ਨੂੰ ਲੱਭ ਕੇ ਟਰੱਕ ਨੂੰ ਸਾਈਡ ਤੇ ਕਰਵਾਇਆ ਗਿਆ। ਮੌਕੇ ਤੇ SSF ਸੜਕ ਸੁਰੱਖਿਆ ਫੋਰਸ ਹੈ ਜਿਹੜੀ ਉਹ ਮੌਕੇ ਤੇ ਪਹੁੰਚ ਗਈ ਸੀ। ਤਾਂ ਦੇਖੋ ਕਿਸ ਤਰ੍ਹਾਂ ਨਾਲ ਇਸ ਟਰੱਕ ਦੇ ਵੱਲੋਂ ਲੋਕਾਂ ਨੂੰ ਡਰਾ ਦਿੱਤਾ ਗਿਆ। ਜਦੋਂ ਇਸ ਦੀ ਜਿਹੜੀ ਹੈ ਤਾਰ ਆ ਉਹ ਸਪਾਰਕ ਹੋਈ, ਸਪਾਰਕ ਹੋਣ ਤੋਂ ਬਾਅਦ ਵਿੱਚ ਇਸ ਦੀ ਸੈਲਫ ਵੱਜੀ ਤਾਂ ਟਰੱਕ ਆਪਣੇ ਆਪ ਸਟਾਰਟ ਹੋ ਕੇ ਢਾਬੇ ਵੱਲੋਂ ਸਿੱਧਾ ਹੋ ਗਿਆ। ਕਿਸ ਤਰ੍ਹਾਂ ਇਹ ਸਾਰਾ ਵਾਕਿਆ ਹੋਇਆ, ਆਓ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਹਾਂ। ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਹਾਂਜੀ ਬਾਈ, ਕੀ ਹੈਗਾ ਮਾਮਲਾ?
ਮਾਮਲਾ ਇੱਦਾਂ ਆ ਭਾਜੀ ਵੀ ਇਹ ਟਰੱਕ ਦੇ ਵਿੱਚ ਜਿਹੜਾ ਡਰਾਈਵਰ ਸੀ ਉਹ ਕਿਤੇ ਕੋਈ ਕੰਮ ਗਿਆ ਸੀ, ਵਿੱਚ ਚਾਬੀ ਛੱਡ ਗਿਆ, ਸੁੱਚ ਔਨ ਸੀ ਕਿਤੇ, ਆਟੋਮੈਟਿਕ ਗੱਡੀ ਸਟਾਰਟ ਹੋ ਗਈ ਆਪਣੇ ਆਪ ਹੀ ਤੇ ਚੱਲ ਕੇ ਢਾਬੇ ਦੇ ਵਿੱਚ ਬੰਦੇ ਦੇ ਦਿੱਤੀ ਆ ਥੱਲੇ, ਨਾਲ ਐਕਟਿਵਾ ਥੱਲੇ ਦੇ ਦਿੱਤੀ ਆ। ਗੱਡੀ ਅੱਗੇ ਪਿੱਛੇ ਤਿੰਨ ਚਾਰ ਵਾਰੀ ਅੱਗੇ ਪਿੱਛੇ ਹੋਈ ਆ, ਇੱਟਾਂ ਲਾਈਆਂ ਸਾਰਿਆਂ ਨੇ ਅਸੀਂ ਰਲ ਕੇ ਤੇ ਤਾਂ ਜਾ ਕੇ ਗੱਡੀ ਕਿਤੇ ਕੰਟਰੋਲ ਹੋਈ ਹੈ।
ਤੇ ਭਾਈ ਢਾਬਾ ਖੁੱਲ੍ਹਾ ਸੀਗਾ ਉਦੋਂ ਇਹ?
ਢਾਬਾ ਖੁੱਲ੍ਹਾ ਸੀ, ਜਿਹੜੇ ਕਸਟਮਰ ਰੋਟੀ ਖਾ ਰਹੇ ਸੀ ਇੱਥੇ, ਉਹਨਾਂ ਦੀਆਂ ਵਿੱਚ ਐਕਟਿਵਾ ਤੇ ਸਾਈਕਲ ਵਿੱਚ ਆ ਗਈਆਂ।
ਤੇ ਕੋਈ ਨੁਕਸਾਨ ਤਾਂ ਨਹੀਂ ਬਾਈ, ਜਾਨੀ ਨੁਕਸਾਨ?
ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਡਰਾਈਵਰ ਵਿੱਚੋਂ ਫੋਨ ਕੀਤਾ, ਡਰਾਈਵਰ ਵਿੱਚ ਹੈ ਨਹੀਂ ਸੀ। ਹੁਣ ਜਦ ਪਤਾ ਲੱਗਾ ਵੀ ਇੱਦਾਂ ਦਾ ਕਰਕੇ ਕੰਮ ਹੋ ਗਿਆ, ਡਰਾਈਵਰ ਕਹਿੰਦਾ ਮੈਂ ਨਹੀਂ ਆਉਣਾ, ਮੇਰੇ ਮਾਲਕ ਆਉਣਗੇ ਜੀ।
ਸਤਿ ਸ੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਰੱਕ ਦੇ ਵਿੱਚ ਭੂਤ ਆ ਗਿਆ। ਭੂਤ ਟਰੱਕ ਚਲਾ ਰਿਹਾ ਹੈ। ਲੋਕਾਂ ਦੇ ਵੱਲੋਂ ਰੌਲਾ ਪਾ ਪਾ ਕੇ ਇਹ ਸਭ ਕੁਝ ਕਿਹਾ ਜਾ ਰਿਹਾ। ਦੱਸ ਦਈਏ ਕਿ ਇੱਕ ਟਰੱਕ ਹੈ ਬਿਨਾਂ ਡਰਾਈਵਰ ਤੇ ਢਾਬੇ ਵੱਲ ਨੂੰ ਸਿੱਧਾ ਹੋ ਗਿਆ। ਢਾਬੇ ਦੇ ਬੈਠੇ ਲੋਕ ਉਸ ਟਰੱਕ ਨੂੰ ਦੇਖ ਕੇ ਡਰ ਗਏ ਕਿ ਇਸ ਟਰੱਕ ਦੇ ਵਿੱਚ ਡਰਾਈਵਰ ਨਹੀਂ ਹੈ ਕਿ ਕੋਈ ਇਸ ਨੂੰ ਭੂਤ ਚਲਾ ਰਿਹਾ। ਲੋਕਾਂ ਦੇ ਇੱਕਦਮ ਜਿਹੜਾ ਰੌਲਾ ਪਾਣਾ ਸ਼ੁਰੂ ਕਰ ਦਿੱਤਾ। ਇਹ ਸਾਰਾ ਵਾਕਿਆ ਕਿਸ ਤਰ੍ਹਾਂ ਹੋਇਆ, ਅਸੀਂ ਤੁਹਾਨੂੰ ਦੱਸਦੇ ਹਾਂ। ਜਿਹੜਾ ਟਰੱਕ ਹੈ ਉਸ ਨੂੰ ਛੋਟੇ ਗੇਅਰ ਦੇ ਵਿੱਚ ਖੜਾ ਕੀਤਾ ਹੋਇਆ ਸੀ। ਕਈ ਵਾਰ ਕੀ ਹੁੰਦਾ, ਡਰਾਈਵਰ ਹੈ ਟਰੱਕ ਨੂੰ ਖੜਾ ਕਰ ਦਿੰਦਾ ਰੋਡ ਤੇ, ਹੈਂਡ ਬ੍ਰੇਕ ਹੈ ਜਿਹੜੀ ਨਹੀਂ ਸਿੱਟਦਾ। ਟਰੱਕ ਕਈ ਵਾਰ ਛੋਟੇ ਗੇਅਰ ਦੇ ਵਿੱਚ ਹੁੰਦਾ, ਕਿਤੇ ਤਾਰ ਜਿਹੜੀ ਸਪਾਰਕ ਕਰ ਗਈ, ਜਿਸ ਤੋਂ ਬਾਅਦ ਉਸ ਦੀ ਸੈਲਫ ਹੈ ਜਿਹੜੀ ਆਪਣੇ ਆਪ ਵੱਜ ਜਾਂਦੀ ਹੈ। ਸਪਾਰਕਿੰਗ ਹੋਣ ਤੋਂ ਬਾਅਦ ਸੈਲਫ ਵੱਜਦੀ ਹੈ ਤਾਂ ਟਰੱਕ ਬੰਦ ਨਹੀਂ ਹੁੰਦਾ, ਤਾਂ ਸਿੱਧਾ ਹੀ ਜਿਹੜਾ ਉਹ ਢਾਬੇ ਵੱਲ ਨੂੰ ਹੋ ਜਾਂਦਾ ਹੈ। ਤਾਂ ਢਾਬੇ ਤੇ ਬੈਠੇ ਜਿਹੜੇ ਲੋਕ ਹੁੰਦੇ ਨੇ ਉਹ ਡਰ ਜਾਂਦੇ ਨੇ ਕਿ ਟਰੱਕ ਦੇ ਵਿੱਚ ਡਰਾਈਵਰ ਨਹੀਂ ਹੈ, ਕਿ ਕਿਤੇ ਭੂਤ ਤਾਂ ਨਹੀਂ ਟਰੱਕ ਚਲਾ ਰਿਹਾ, ਕੌਣ ਚਲਾ ਰਿਹਾ ਟਰੱਕ ਨੂੰ। ਤਾਂ ਲੋਕ ਹੈ ਜਿਹੜੇ ਉਹਨਾਂ ਦੇ ਵੱਲੋਂ ਭੱਜ ਕੇ ਜਾਨ ਬਚਾਈ ਜਾਂਦੀ ਹੈ। ਜਲੰਧਰ ਅੰਮ੍ਰਿਤਸਰ ਹਾਈਵੇ ਦੀ ਇਹ ਸਾਰੀ ਘਟਨਾ ਹੈ, ਜਿੱਥੇ ਇੱਕ ਟਰੱਕ ਬਿਨਾਂ ਡਰਾਈਵਰ ਤੋਂ ਜਿਹੜਾ ਹੈ ਚੱਲਦਾ ਹੋਇਆ ਦਿਖਾਈ ਦਿੱਤਾ। ਉਸ ਟਰੱਕ ਦੇ ਵੱਲੋਂ ਸਕੂਟਰੀ ਤੇ ਸਾਈਕਲ ਨੂੰ ਦਰੜ ਕੇ ਢਾਬੇ ਦੇ ਵਿੱਚ ਜਾ ਕੇ ਰੁਕਿਆ ਉਹ ਟਰੱਕ। ਟਰੱਕ ਦੇ ਥੱਲੇ ਆਉਣ ਤੋਂ ਜਿਹੜੇ ਲੋਕ ਸੀ ਉੱਥੇ ਰੋਟੀ ਖਾ ਰਹੇ ਸੀ ਢਾਬੇ ਤੇ, ਉਹ ਬਾਲ-ਬਾਲ ਬਚੇ ਨੇ। ਟਰੱਕ ਦੀ ਅਕਸਰ ਕਈ ਵਾਰ ਸਪਾਰਕਿੰਗ ਹੋਣ ਦੇ ਨਾਲ ਇਸ ਤਰ੍ਹਾਂ ਦੀ ਜਿਹੜੀਆਂ ਵਾਰਦਾਤਾਂ ਆਮ ਹੀ ਹੋ ਜਾਂਦੀਆਂ ਨੇ। ਕੋਈ ਭੂਤ ਨਹੀਂ, ਕੋਈ ਕਿਸੇ ਤਰ੍ਹਾਂ ਦੇ ਇਹ ਜਾਦੂ ਨਹੀਂ ਹੈ। ਸਿਰਫ ਟਰੱਕ ਦੇ ਵਿੱਚ ਇਹ ਜਿਹੜੀ ਸੈਲਫ ਹੈ ਆਪਣੇ ਆਪ ਵੱਜ ਗਿਆ। ਸੈਲਫ ਤਾਂ ਵੱਜ ਗਈ ਕਿਉਂਕਿ ਟਰੱਕ ਦੇ ਵਿੱਚ ਕਈ ਵਾਰ ਤਾਰਾਂ ਸਪਰਕ ਕਰ ਜਾਂਦੇ ਨੇ। ਇੱਕ ਗਰਮੀ ਬਹੁਤ ਹੈ, ਦੂਜੀ ਗੱਲ ਹੈ ਟਰੱਕ ਦੀ ਜਿਹੜੀ ਹੈਂਡ ਬ੍ਰੇਕ ਨਹੀਂ ਲੱਗੀ ਹੋਈ ਸੀ, ਜਿਸ ਦੇ ਕਾਰਨ ਇਹ ਸਾਰਾ ਵਾਕਿਆ ਹੋਇਆ। ਤਾਂ ਵਾਕਿਆ ਦੇਖ ਕੇ ਲੋਕਾਂ ਨੇ ਵੱਲੋਂ ਇਹ ਕਹਿਣਾ ਸ਼ੁਰੂ ਕਰ ਦਿੱਤਾ ਟਰੱਕ 'ਚ ਭੂਤ ਆ ਗਿਆ, ਟਰੱਕ ਭੂਤ ਚਲਾ ਰਿਹਾ ਹੈ, ਕਿ ਇਹ ਕੀ ਹੋ ਗਿਆ, ਇਹ ਚਮਤਕਾਰ ਹੋ ਗਿਆ। ਕੋਈ ਚਮਤਕਾਰ ਨਹੀਂ, ਕੋਈ ਕਿਸੇ ਤਰ੍ਹਾਂ ਦੀ ਜਿਹੜੀ ਅੰਧ ਵਿਸ਼ਵਾਸ ਵਾਲੀ ਗੱਲ ਨਹੀਂ ਹੈਗੀ। ਅੰਧ ਵਿਸ਼ਵਾਸ ਤੋਂ ਦੂਰ ਰਹਿਣਾ ਚਾਹੀਦਾ, ਬਚਣਾ ਚਾਹੀਦਾ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਉਹ ਆਮ ਹੋ ਜਾਂਦੀਆਂ ਨੇ। ਪਰ ਇਸ ਟਰੱਕ ਨੂੰ ਜਿਹੜਾ ਮੌਕੇ ਤੇ ਉੱਥੇ ਰੋਕ ਦਿੱਤਾ ਗਿਆ, ਡਰਾਈਵਰ ਨੂੰ ਲੱਭਿਆ ਗਿਆ, ਡਰਾਈਵਰ ਨੂੰ ਲੱਭ ਕੇ ਟਰੱਕ ਨੂੰ ਸਾਈਡ ਤੇ ਕਰਵਾਇਆ ਗਿਆ। ਮੌਕੇ ਤੇ SSF ਸੜਕ ਸੁਰੱਖਿਆ ਫੋਰਸ ਹੈ ਜਿਹੜੀ ਉਹ ਮੌਕੇ ਤੇ ਪਹੁੰਚ ਗਈ ਸੀ। ਤਾਂ ਦੇਖੋ ਕਿਸ ਤਰ੍ਹਾਂ ਨਾਲ ਇਸ ਟਰੱਕ ਦੇ ਵੱਲੋਂ ਲੋਕਾਂ ਨੂੰ ਡਰਾ ਦਿੱਤਾ ਗਿਆ। ਜਦੋਂ ਇਸ ਦੀ ਜਿਹੜੀ ਹੈ ਤਾਰ ਆ ਉਹ ਸਪਾਰਕ ਹੋਈ, ਸਪਾਰਕ ਹੋਣ ਤੋਂ ਬਾਅਦ ਵਿੱਚ ਇਸ ਦੀ ਸੈਲਫ ਵੱਜੀ ਤਾਂ ਟਰੱਕ ਆਪਣੇ ਆਪ ਸਟਾਰਟ ਹੋ ਕੇ ਢਾਬੇ ਵੱਲੋਂ ਸਿੱਧਾ ਹੋ ਗਿਆ। ਕਿਸ ਤਰ੍ਹਾਂ ਇਹ ਸਾਰਾ ਵਾਕਿਆ ਹੋਇਆ, ਆਓ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਹਾਂ। ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਹਾਂਜੀ ਬਾਈ, ਕੀ ਹੈਗਾ ਮਾਮਲਾ?
ਮਾਮਲਾ ਇੱਦਾਂ ਭਾਜੀ ਵੀ ਇਹ ਟਰੱਕ ਦੇ ਵਿੱਚ ਜਿਹੜਾ ਡਰਾਈਵਰ ਸੀ ਉਹ ਕਿਤੇ ਕੋਈ ਕੰਮ ਗਿਆ ਸੀ, ਵਿੱਚ ਚਾਬੀ ਛੱਡ ਗਿਆ, ਸੁੱਚ ਔਨ ਸੀ ਕਿਤੇ, ਆਟੋਮੈਟਿਕ ਗੱਡੀ ਸਟਾਰਟ ਹੋ ਗਈ ਆਪਣੇ ਆਪ ਹੀ ਤੇ ਚੱਲ ਕੇ ਢਾਬੇ ਦੇ ਵਿੱਚ ਬੰਦੇ ਦੇ ਦਿੱਤੀ ਆ, ਬੰਦੇ ਨਾਲ ਐਕਟਿਵਾ ਥੱਲੇ ਦੇ ਦਿੱਤੀ ਆ। ਗੱਡੀ ਅੱਗੇ ਪਿੱਛੇ ਤਿੰਨ ਚਾਰ ਵਾਰੀ ਅੱਗੇ ਪਿੱਛੇ ਹੋਈ ਆ, ਇੱਟਾਂ ਲਾਈਆਂ ਸਾਰੇ ਨੇ ਅਸੀਂ ਰਲ ਕੇ ਤੇ ਤਾਂ ਜਾ ਕੇ ਗੱਡੀ ਕਿਤੇ ਕੰਟਰੋਲ ਹੋਈ ਆ।
ਤੇ ਭਾਈ ਢਾਬਾ ਖੁੱਲ੍ਹਾ ਸੀਗਾ ਉਦੋਂ ਇਹ?
ਢਾਬਾ ਖੁੱਲ੍ਹਾ ਸੀ, ਜਿਹੜੇ ਕਸਟਮਰ ਰੋਟੀ ਖਾ ਰਹੇ ਸੀ ਉੱਥੇ, ਉਹਨਾਂ ਦੇ ਵਿੱਚ ਐਕਟਿਵਾ ਤੇ ਸਾਈਕਲ ਵਿੱਚ ਆ ਗਈਆਂ।
ਤੇ ਕੋਈ ਨੁਕਸਾਨ ਤਾਂ ਨਹੀਂ ਬਾਈ, ਜਾਨੀ ਨੁਕਸਾਨ?
ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਡਰਾਈਵਰ ਵਿੱਚੋਂ ਫੋਨ ਕੀਤਾ, ਡਰਾਈਵਰ ਵਿੱਚ ਹੈ ਨਹੀਂ ਸੀ। ਹੁਣ ਜਦ ਪਤਾ ਲੱਗਾ ਵੀ ਇੱਦਾਂ ਦਾ ਕਰਕੇ ਕੰਮ ਹੋ ਗਿਆ, ਡਰਾਈਵਰ ਕਹਿੰਦਾ ਮੈਂ ਨਹੀਂ ਆਉਣਾ, ਮੇਰੇ ਮਾਲਕ ਆਉਣਗੇ ਜੀ।